ਦੇ ਕੋਈ ਗੁਰਮੰਤਰ ਯਾਰ ਹੈ। ਪੱਠਾਂ ਪਲੀਆਂ ਬਹੁਤ ਆ ਬਾਈ ਹੈ।
ਆ ਪਾਗਲ ਹੋ ਗਿਆ ਜੀ ਇਹਨਾਂ ਪਿੱਛੇ।
ਅੱਛਾ, ਸ਼ੌਂਕ ਕਿੰਨਾ ਕਾ ਬੱਕਰੀਆਂ ਦਾ ਬਾਈ?
ਮੈਂ ਜਾਨ ਤੋਂ ਵੀ ਵੱਧ ਗਿਆ ਜੀ। ਮੈਂ ਪੰਜ ਚਾਰ ਤਾਂ ਰੱਖਾਂਗੇ ਜੀ ਮਰਦੇ ਸਮੇਂ ਤੱਕ ਵੀ, ਬਾਹਲੀਆਂ ਨਹੀਂ ਤਾਂ।
ਅੱਛਾ, ਘਰੋਂ ਖੜ ਖੜ ਦੇਖਦੇ ਆ ਫਿਰ?
ਮੈਂ ਕਹਿੰਦਾ ਯਾਰ ਬਾਪੂ ਦੀ ਕਿਰਪਾ। ਛੇ ਦੰਦ ਬਾਠਾ ਬਾਈ, ਲੋਕੀ ਕਹਿ ਦਿੰਦੇ ਆ ਛੇ ਦੰਦ ਇੱਥੇ ਲੈ ਜਾਣੀ ਬਾਈ ਬਹੁਤ ਔਖੀ ਆ।
ਹਾਂ, ਆ ਲਓ ਬਈ, ਦਿਖਾ ਦਿੰਨੇ ਆ। ਦੇਖੋ ਬਈ, ਕਰੋ ਚੈੱਕ।
ਕੱਢਿਆ ਹਜੇ ਬਾਈ ਪੰਜ ਮੱਚ।
ਤੇ ਹਾਈਟ ਕਿੰਨੀ ਹੋਊਗੀ?
ਹਾਈਟ ਇਹ ਕਰ ਗਈ ਹੋਊਗੀ ਲਗਭਗ ਬਿਆਲੀ ਕੁ ਇੰਚ ਜੀ।
ਹਾਂ, ਦੇਖੋ ਬਈ।
ਲੈ ਜੂੰਗਾ ਇਹਨੂੰ ਮੈਂ ਚੁਤਾਲੀ ਤਰਤਾਲੀ।
ਹਾਂਜੀ ਦੋਸਤੋ, ਇੰਦਗੜ੍ਹ ਮੇਲੇ ਦੇ ਵਿੱਚ ਆਪਾਂ ਪਹੁੰਚੇ ਹੋਏ ਆ ਤੇ ਅੱਜ ਤੁਹਾਨੂੰ ਦਿਖਾਉਣੇ ਆ ਬਈ ਬਹੁਤ ਹੀ ਚੰਗੀ ਕੁਆਲਿਟੀ ਦੇ ਭਾਰੇ ਬਰੀਡਰ ਬੱਕਰੇ, ਬੀਟਲ ਬੱਕਰੇ ਬਹੁਤ ਹੀ ਵਧੀਆ ਬਾਈ ਨੇ ਤਿਆਰ ਕੀਤੇ ਹੋਏ ਨੇ ਤੇ ਬੱਕਰੀਆਂ ਵੀ ਬਾਈ ਕੋਲੇ ਚੋਟੀ ਦੀਆਂ ਨੇ। ਆਮ ਜੇ ਪਰਿਵਾਰ ਦੇ ਵਿੱਚੋਂ ਮੁੰਡੇ ਨੇ ਮਿਹਨਤ ਕਰਕੇ ਆਪਣੇ ਪਿਓ ਦਾਦਿਆਂ ਦੀ ਨਸਲ ਸਾਂਭੀ ਹੋਈ ਆ ਤੇ ਬੱਕਰੇ ਬਾਈ ਕੋਲੇ ਬਹੁਤ ਚੋਟੀ ਦੇ ਆ। ਆਜੋ ਗੱਲਬਾਤ ਕਰਾਉਣੇ ਆ। ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੋ?
ਵਧੀਆ ਜੀ। ਅਸੀਂ ਤਾਂ ਪਹਿਲਾਂ ਤਾਂ ਸਭ ਤੋਂ ਤੁਹਾਡੇ ਚੈਨਲ ਦਾ, ਯੰਗ goat farm ਦਾ ਜੀ ਦਿਲ ਤੋਂ ਧੰਨਵਾਦ ਕਰਦੇ ਹਾਂ।
ਹਾਂਜੀ,
ਸਾਡੇ ਦਿਲ 'ਚ ਫੀਲਿੰਗ ਸੀਗੀ ਜੀ ਤੁਹਾਨੂੰ ਮਿਲਣਾ ਸੀ, ਮੌਕਾ ਜਿਹਾ ਨਹੀਂ ਮਿਲਿਆ ਜੀ, ਤੇ ਬਸ ਅੱਜ ਰੱਬ ਨੇ ਮੇਲ ਕਰਾਤੀ ਜੀ ਤੁਹਾਡੇ ਨਾਲ।
ਠੀਕ ਆ ਬਾਈ, ਧੰਨਵਾਦ ਬਾਈ ਬਹੁਤ ਬਹੁਤ, ਜਿਉਂਦਾ ਵਸਦਾ ਰਹੇ। ਤੇ ਬਾਈ ਪਹਿਲਾਂ ਤਾਂ ਆਪਣਾ ਨਾਮ ਤੇ ਪਿੰਡ ਤੇ ਜ਼ਿਲ੍ਹਾ ਦੱਸ ਦੇ।
ਪਿੰਡ ਮੇਰਾ ਨਾਂ ਸ਼ਨੀ ਆ ਜੀ ਤੇ ਪਿੰਡ ਲਧਾਈ ਕੇ ਆ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਹਾਂਜੀ, ਜ਼ਿਲ੍ਹਾ ਮੋਗਾ। ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਤਾਂ ਯਾਦ ਨਹੀਂ, ਮੈਂ ਨਵਾਂ ਜਿਹਾ ਲਿਆ ਜੀ।
ਚੱਲ ਆਪਾਂ ਫੋਨ 'ਚ ਦੇ ਦਾਂਗੇ, ਕੋਈ ਗੱਲ ਨਹੀਂ।
ਕੋਈ
ਤੇ ਬੱਕਰੀਆਂ ਦਾ ਸ਼ੌਂਕ ਕਿੰਨੇ ਟਾਈਮ ਤੋਂ ਆਪਾਂ ਨੂੰ?
ਮੈਨੂੰ ਹੀ ਬਚਪਨ ਤੋਂ ਹੀ ਆਈ, ਜੰਮਿਆ ਆਪਣਾ ਹੀ ਬੱਕਰੀਆਂ ਚ ਆਈ ਸਾਡੇ।
ਪਹਿਲਾਂ ਰੱਖੀਆਂ ਸੀ ਘਰੇ?
ਹਾਂ ਜੀ, ਤੀਜੀ ਪੀੜ੍ਹੀ ਚ ਆਈ ਦਾਦੇ ਤੋਂ ਲੈ ਕੇ ਜੀ।
ਠੀਕ ਆ ਬਾਈ।
ਹਾਂਜੀ,
ਤੇ ਕਿੰਨੀ ਉਮਰ ਦਾ ਲੱਗ ਗਿਆ ਸੀ ਬੱਕਰੀਆਂ ਚਾਰਨ?
ਮੈਂ ਜੀ ਬਾ ਬਾਰਾਂ ਸਾਲਾਂ ਦਾ ਲੱਗ ਗਿਆ ਸੀਗਾ ਜੀ। ਪਹਿਲਾਂ ਪੜ੍ਹਦਾ ਨਹੀਂ, ਪੜ੍ਹਦਾ ਹੀ ਪੜ੍ਹਿਆ ਛੇ ਸੱਤ ਜਮਾਤਾਂ ਜੀ।
ਸਕੂਲ ਨਹੀਂ ਗਿਆ? ਅੱਛਾ, ਛੇ ਸੱਤ ਪੜ੍ਹਿਆ।
ਹਾਂਜੀ, ਉਦੋਂ ਬਾਅਦ ਬੱਕਰੀਆਂ ਦੇ ਟੈਗ ਗਿਆ ਜੀ।
ਠੀਕ ਆ ਬਾਈ। ਤੇ ਬੱਕਰੀਆਂ ਕਿੰਨੀਆਂ ਨੇ ਟੋਟਲ ਹੁਣ ਬੀਟਲ ਆਪਣੇ ਕੋਲੇ?
ਆਪਣੇ ਕੋਲੇ ਆ ਸਾਰੀਆਂ ਬੱਕਰੀਆਂ ਆਪਣੀਆਂ ਜੀ। ਹੁਣ ਜਾਨਵਰ ਤਾਂ ਮੇਰੇ ਕੋਲੇ ਸੀਗੇ ਸੱਠ ਪੈਂਹਠ ਜੀ, ਕੁਝ ਆਪਾਂ ਸੇਲ ਕਰਤੇ ਜੀ, ਥੋੜੇ ਪੈਸੇ ਪੈਸੇ ਦੇਣੇ ਸੀ।
ਹਾਂਜੀ।
ਯਾਨੀ ਕਿ ਆਪਾਂ ਦਸ ਲੱਖ ਰੁਪਈਆ ਇਹਨਾਂ ਸਿਰ ਤੋਂ ਕਰਜ਼ਾ ਲਾਇਆ ਜੀ।
ਅੱਛਾ, ਬੱਕਰੀਆਂ ਦੇ ਸਿਰ ਤੇ ਦਸ ਲੱਖ ਕਰਜ਼ਾ ਲਾਇਆ।
ਹਾਂਜੀ, ਕਰਜ਼ਾ ਲਾਇਆ ਜੀ।
ਕਿੰਨਾ ਟਾਈਮ ਹੋ ਗਿਆ ਵੇਚੀਆਂ ਬੱਕਰੀਆਂ?
ਹੁਣੇ ਹੀ ਦਿੱਤੀਆਂ ਬਾਈ ਜਗਦੀਸ਼ ਨੂੰ ਦਿੱਤੀਆਂ ਜੀ ਅੱਠ ਤਾਂ, ਬਾਈ ਸ਼ੇਰ ਸਿੰਘ ਦੇ ਚੇਲੇ ਨੂੰ, ਉਹ ਬਾਈ ਪੰਮਾ ਜੀ ਦੇ ਚੇਲੇ ਆ, ਅਸੀਂ ਉਹਨਾਂ ਨੂੰ ਦਿੱਤੀਆਂ।
ਅੱਛਾ, ਹਾਂਜੀ ਹਾਂਜੀ,
ਅੱਠ ਬੱਕਰੀਆਂ ਲੈ ਕੇ ਗਏ ਸਾਥੋਂ ਜੀ।
ਠੀਕ ਆ ਬਾਈ। ਤੇ ਜਿਹੜੇ ਤੁਹਾਡੇ ਹੱਥ 'ਚ ਬੱਕਰੇ ਆ ਬਾਈ, ਆ ਇੱਕ ਆ ਗਿਆ ਸ਼ੇਰਾ, ਇੱਕ ਆਹ ਨਾਗਰਾ ਆ ਗਿਆ ਨਾ, ਇਹ ਬੱਕਰੇ ਆਪਣੇ ਘਰ ਦੇ ਹੀ ਨੇ?
ਹਾਂਜੀ ਹਾਂਜੀ, ਘਰ ਦੇ ਜੰਪਲ ਜੀ।
ਘਰ ਦੇ ਜੰਮੇ ਨੇ।
ਹਾਂਜੀ, ਨਹੀਂ ਪਿਓ ਆਹ ਬੱਕਰੇ ਦਾ ਤਾਂ ਆਪਣੇ ਕੋਲੇ ਸੀਗਾ ਜੀ।
ਪਿਓ ਇਹਨਾਂ ਦਾ ਤੁਹਾਡੇ ਕੋਲੇ ਸੀਗਾ?
ਆਹ ਬਾਈ ਸੰਮੀ ਨੱਥੋਵਾਲ ਵਾਲਾ ਖਾਨ ਆਪਣਾ ਯਾਰ ਮਿੱਤਰ ਜੀ, ਉਹਦੇ ਬੱਚੇ ਦਾ ਬੱਕਰਾ ਇਹ, ਜਾਣੀ ਕਿ ਬੱਕਰੀ ਮੇਰੀ ਘਰ ਦੀ ਦਾ ਜੀ।
ਹਾਂਜੀ। ਅੱਛਾ, ਠੀਕ ਹੈ। ਤੇ ਇਹਦਾ ਪਿਓ ਕਿਹੋ ਜਿਹਾ ਸੀ ਬਾਈ?
ਲਾਲ ਡੱਬਾ ਜੀ।
ਲਾਲ ਡੱਬਾ। ਇਹਦੀ ਮਾਂ ਹੈਗੀ ਆ ਤੁਹਾਡੇ ਕੋਲੇ ਹੁਣ?
ਹਾਂ, ਸੇਰੀ ਹੈ ਜੀ, ਘਰੇ ਫਿਰਦੀ ਆ। ਅੱਜ ਗੱਡੀ 'ਚ ਚੜੀਆਂ ਨਹੀਂ ਬੱਕਰੀਆਂ ਜੀ।
ਠੀਕ ਹੈ। ਅੱਛਾ, ਤੇ ਆਹ ਬੱਕਰੇ ਦੀ ਕੀ ਡਿਟੇਲ ਆ ਬਾਈ?
ਇਹ ਬੱਕਰਾ ਹੁਣ ਅੱਠ ਦੰਦ ਫਰੈਸ਼ ਆ ਜੀ, ਹੁਣ ਹੀ ਕੱਢੇ ਆ ਤੇ ਹੁਣ ਇਹ ਜਾਣੀ ਕਿ ਛਿਆਲੀ ਦੇ ਲਗਭਗ ਹੈਗਾ ਜੀ, ਮਿਣਿਆ ਮੁਣਿਆ ਤਾਂ ਹੈ ਨਹੀਂ ਗਾ ਜੀ।
ਹਾਂਜੀ, ਹੋਊਗਾ ਬਈ। ਹਾਂ, ਛਿਆਲੀ ਪੰਤਾਲੀ ਛਿਆਲੀ ਇੰਚ ਦੀ ਹਾਈਟ ਆ।
ਹਾਂਜੀ,
ਕੰਨ ਕੁੰਨ ਦੋਨੇ ਬੱਕਰਿਆਂ ਦੇ ਬਈ ਬਹੁਤ ਸੋਹਣੇ ਆ। ਤੇ ਬਈ ਰਿਜ਼ਲਟ ਆਇਆ ਨਾ ਦੋਨਾਂ ਦਾ?
ਹਾਂ ਬਹੁਤ ਚੰਗੇ ਜੀ। ਦਿਖਾਈਏ ਜੀ।
ਇਹ ਬੱਕਰਾ ਕਿਹੜੇ ਬੱਕਰੇ ਦਾ ਬਈ?
ਇਹ ਆਪਣੇ ਸ਼ੇਰੇ ਬੱਕਰੇ ਦਾ ਜੀ, ਵੱਡੇ ਦਾ ਜੀ, ਉਹ ਵੀ ਪੰਤਾਲੀ, ਹਾਂਜੀ ਪੰਤਾਲੀ ਇੰਚ ਦਾ ਉਹ ਬੱਕਰਾ ਵੀ ਆਪਣਾ ਬਹੁਤ ਮਸ਼ਹੂਰ ਹੋਇਆ ਸੀਗਾ ਜੀ।
ਤੁਹਾਡੇ ਘਰੇ ਹੁੰਦਾ ਸੀ? ਹੈਗਾ ਹੁਣ?
ਨਹੀਂ, ਉਹ ਮਰ ਗਿਆ ਸੀਗਾ ਜੀ।
ਅੱਛਾ, ਇਹਨਾਂ ਦੇ ਰਿਜ਼ਲਟ ਦਿਖਾ ਦੀ ਹੁਣ ਬੱਕਰਿਆਂ ਦੇ।
ਹਾਂ, ਰਿਜ਼ਲਟ ਦਿਖਾ ਦਿੰਦੇ।
ਬੱਕਰੀਆਂ ਬਾਈ ਕੋਲੇ ਚੰਗੀਆਂ ਨੇ ਤੇ ਸਿਲੈਕਟਡ ਹੀ ਬੱਕਰੀਆਂ ਰੱਖਦਾ ਹਨਾ ਬਾਈ।
ਤੇ ਆਹ ਦੇਖੋ ਬਾਈ ਬੱਕਰੀਆਂ ਦਿਖਾਉਂਦਾ ਹੁਣ ਬਰੀਡਰ ਬਾਈ, ਦੇਖ ਲਓ ਹਨਾ। ਤੇ ਵੱਡੇ ਵੱਡੇ ਫਾਰਮਾਂ ਦੇ ਵਿੱਚ ਵੀ ਇਹੋ ਜਿਹੇ ਬੱਕਰੇ ਹੈ ਨਹੀਂ ਜਿੰਨੇ ਇਹ ਨੌਜਵਾਨ ਨੇ ਸਾਂਭੇ ਹੋਏ ਆ।
ਚਾਚਾ ਉਹ ਤੇਲੀ ਬੱਟ, ਉਹ ਜਿਹੜੀ ਨਿੱਕੀ ਜਿਵੇਂ ਆਹ ਉਹ ਬੱਟ ਪੱਠ ਫੜ ਲਿਆ ਤੇਲੀ ਚਾਚਾ ਆਹ ਵਾਲੀ।
ਲਓ ਬਾਈ, ਕਿਹੜੇ ਬੱਕਰੇ ਦੀ ਆ ਪੱਠ ਬਾਈ ਇਹ?
ਇਹ ਬਾਈ ਜੀ ਆਪਣੇ ਆਹ ਬੱਕਰੇ ਦੀ, ਸ਼ੇਰੇ ਦੀ ਪੱਠ।
ਅੱਛਾ, ਇਹ ਲਾਲ ਸ਼ੇਰੇ ਦੀ ਆ, ਲਾਲ ਸ਼ੇਰੀ ਪੱਠ ਆ ਬਾਈ।
ਹਾਂਜੀ
ਤੇ ਕੀ ਡਿਟੇਲ ਹੈ ਇਹਦੀ, ਦੰਦਾਂ ਤੋਂ ਕਿਵੇਂ ਆ ਇਹ?
ਹਜੇ ਆਪਾਂ ਦੰਦਾਂ ਤੋਂ ਚਾਰ ਦੰਦ ਲਾਏ ਬਾਈ ਜੀ ਹਜੇ।
ਚਾਰ ਦੰਦ ਲਾਈ ਜਾਂਦੀ ਆ। ਤੇ ਬਾਈ ਹਾਈਟ ਕਿੰਨੀ ਹੋਊਗੀ ਇਹਦੀ?
ਹਾਈਟ ਬਾਈ ਮੁਣੀ ਮੁਣੀ ਤਾਂ ਹੈ ਨੀ ਗੀ, ਤੇ ਅੰਦਾਜ਼ੇ ਇਹ ਨਾ ਹੋਊਗੀ ਅਠੱਤੀ ਸੈਂਤੀ।
ਹਾਂ, ਅਠੱਤੀ ਉਨਤਾਲੀ ਹੋਊਗੀ ਬਾਈ।
ਹਾਂਜੀ
ਤੇ ਬਾਈ ਇਹ ਲਵਾਈ ਹੈ ਪੱਠ ਕੇ ਅਜੇ ਫੰਡਰੀ ਆ ਜੀ?
ਨਹੀਂ ਫੰਡਰੀ ਹੋਈ ਹੈ, ਛੇ ਦੰਦ ਤੇ ਕਰਕੇ ਲਵਾਵਾਂਗੇ।
ਠੀਕ ਆ ਬਾਈ।
ਇਹਦੀ ਵੀ ਮਾਂ ਬਾਈ ਜਗਦੀਸ਼ ਹੀ ਲੈ ਗਿਆ ਸੀ। ਇਹ ਦੋਨੇ ਭੈਣ ਭਾਈ ਆ ਜੀ, ਆ ਤੇਲਾ ਬੱਕਰਾ ਦੀ ਇੱਕ ਬੱਕਰੀ ਦੇ ਬੱਚੇ ਨੇ ਜੀ ਇਹ।
ਅੱਛਾ ਠੀਕ ਆ ਬਈ, ਇਹਨੂੰ ਵੀ ਦਿਖਾਈ ਇੱਧਰ ਕਰਕੇ ਹਨਾ। ਇਹ ਪੱਠ ਦੂਜੇ ਬੱਕਰੇ ਦੀ ਆ ਗਈ।
ਹਾਂਜੀ ਇਹ ਲਾਲ ਦੀ ਹੈਗੀ ਜੀ।
ਲਾ ਬਈ ਰਿਜ਼ਲਟ ਦੇਖੋ ਹਨਾ, ਰਿਜ਼ਲਟ ਦੇਖੋ, ਦੋ ਦੰਦ ਪੱਠ ਆ ਬਈ, ਬਹੁਤ ਸਾਫ਼ ਪੱਠਾਂ ਬਾਈ ਕੋਲੇ, ਬਹੁਤ ਜ਼ਿਆਦਾ ਸੋਹਣੀ ਪੱਠ ਆ ਬਈ ਹਨਾ।
ਇਹ ਦੋ ਵੀ ਦੋ ਦੰਦ ਚ ਕੱਢੇ ਆ ਜੀ ਨੇ ਹੁਣੀ।
ਬਈ ਇਹ ਕੀ ਡਿਟੇਲ ਹੈ ਇਹਦੀ?
ਇਹ ਹੋਊਗੀ ਬਾਈ ਜੀ ਬਸ ਉੱਥੇ ਜੇ ਪਹੁੰਚ ਗਈ ਉਨਤਾਲੀ ਉਨਤੂਲੀ ਤੇ ਤਾਂ ਇਹ ਜਾਊਗੀ ਪੱਠ ਬਾਈ ਬਿਆਲੀ ਤਰਤਾਲੀ ਤੇ ਲੈ ਕੇ ਜਾਵਾਂਗੇ ਇਹਨੂੰ।
ਹਾਂ ਠੀਕ ਹੈ, ਇਹ ਵੀ ਨਹੀਂ ਲਵਾਈ ਹਜੇ?
ਹਾਂਜੀ ਨਹੀਂ ਜੀ, ਛੇ ਦੰਦ ਤੇ ਹੀ ਲੱਗਣੀਆਂ ਜੀ ਸਾਰੀਆਂ ਇਹ।
ਠੀਕ। ਇਹਦੀ ਮਾਂ ਕਿਹੋ ਜਿਹੀ ਸੀਗੀ ਬਈ?
ਮਾਂ ਇਹਦੀ ਸਪੇਅਰ ਹੋ ਗਈ ਜੀ, ਇਹਦੀ ਭੈਣ ਫਿਰਦੀ ਹੈ ਜੀ ਆਪਣੇ ਕੋਲੇ।
ਅੱਛਾ, ਰੰਗ ਕਿਹੋ ਜਿਹਾ ਸੀ ਇਹਦੀ ਮਾਂ ਦਾ?
ਇਹੋ ਜਿਹਾ ਹੀ ਸੀਗਾ ਜੀ ਪੂਰਾ। ਇਹਦੀ ਭੈਣ ਦਿਖਾ ਦਿੰਨੇ, ਜਮਾਂ ਹੀ ਸੇਮ ਹੀ ਸੀਗੀ ਜੀ।
ਠੀਕ ਹੈ। ਲਓ ਬਈ।
ਸਕੀ ਭੈਣ ਆ ਜੀ ਇਹਦੀ।
ਅੱਛਾ, ਇਹਦੀ ਸਗੀ ਭੈਣ ਪਹਿਲਾਂ ਵਾਲੇ ਸੂਏ ਦੀ?
ਹਾਂਜੀ ਇਹਨਾਂ ਦੀ ਮਾਂ ਸਪੇਅਰ ਹੋ ਗਈ।
ਠੀਕ ਹੈ ਬਈ, ਠੀਕ ਹੈ ਬਈ। ਇਹ ਕਿੰਨੇ ਸੂਏ ਲਾ ਗਈ ਪੱਠ?
ਇਹ ਜੀ ਚੌਥੇ ਸੂਏ ਹੁਣ ਸੂਣਾ ਜੀ ਇਹਨੇ।
ਕਿਹੋ ਜਿਹਾ ਰਿਜ਼ਲਟ ਕੱਢਦੀ ਹੈ ਇਹ?
ਬਹੁਤ ਚੰਗਾ ਜੀ। ਇਹਦੀ ਪੱਠ ਦਿਖਾ ਦਿੰਨੇ ਤੁਹਾਨੂੰ।
ਲਓ ਬਈ, ਬੱਕਰੀਆਂ ਸੋਹਣੀਆਂ ਬਾਈ ਦੀਆਂ। ਬਾਕੀ ਤੁਸੀਂ ਬਾਈ ਕਮੈਂਟ ਕਰਕੇ ਜਰੂਰ ਦੱਸਿਓ। ਇੰਦਗੜ੍ਹ ਮੇਲੇ ਤੇ ਆਇਆ ਬਾਈ ਆਪਦੀਆਂ ਬੱਕਰੀਆਂ ਲੈ ਕੇ। ਤੇ ਆਹ ਦੇਖੋ, ਅੱਛਾ ਇਹਦੀ ਪੱਠ ਆ ਬਾਈ, ਆਪਦੀ ਮਾਂ ਨਾਲੋਂ ਵੀ ਬਾਈ ਜ਼ਿਆਦੇ ਆ ਕੁਆਲਿਟੀ ਦੇ ਵਿੱਚ ਹਨਾ।
ਆਹ ਇਹਦੀ ਪੱਠ ਹੈ ਜੀ। ਹਾਂਜੀ ਬਾਹਲਾ ਹੁਸਨ ਕੱਢਿਆ ਜੀ।
ਇਹ ਕਿਹੜੇ ਬੱਕਰੇ ਦੀ ਆ?
ਇਹ ਆਪਣੇ ਸ਼ੇਰੇ ਬੱਕਰੇ ਦੀ ਆ ਜੀ। ਉਹਦੇ ਥੋੜੀ ਗੰਢ ਨਿਕਲੀ ਸੀ, ਇੱਕ ਹੋਰ ਦੋ ਸ਼ੇਰੇ ਬੱਕਰੇ ਆਪਾਂ ਰੱਖੇ ਸੀ, ਉਹ ਗੰਢ ਨਿਕਲੇ ਸੀ ਇੱਥੇ, ਸੋ ਸਾਨੂੰ ਸੇਲ ਕਰਨਾ ਪਿਆ ਬੱਚਾ ਜੀ, ਯਾਨੀ ਕਿ ਮੂਹਰੇ ਤਿਆਰ ਨਹੀਂ ਹੋ ਰਿਹਾ ਸੀਗਾ, ਪ੍ਰੋਬਲਮ ਪੈ ਗਈ ਸੀ।
ਅੱਛਾ ਠੀਕ ਹੈ ਬਾਈ, ਰਿਜ਼ਲਟ ਬਹੁਤ ਸੋਹਣਾ ਕੱਢਿਆ ਬੱਕਰੇ ਨੇ ਯਾਰ ਹਨਾ। ਬਾਈ ਬੱਕਰੇ ਬਾਹਰ ਵੀ ਛੱਡ ਦਿੰਦੇ ਜੇ ਕੋਈ ਲਵਾਉਣ ਆ ਜੇ ਬੱਕਰੀ?
ਹਾਂ ਛੱਡ ਦਈਦਾ ਬਾਈ, ਪਹਿਲਾਂ ਤਾਂ ਉਹੀ ਛੱਡ ਦਈਦੇ ਸੀਗੇ, ਹੁਣ ਬਾਈ ਜੀ ਫੀਸ ਰੱਖੀ ਵੀ ਆ ਥੋੜੀ ਜਿਹੀ, ਕਿਉਂਕਿ ਆਪ ਵੀ ਘਰੋਂ ਪੋਜੀਸ਼ਨ ਟਾਈਟ ਹੀ ਆ ਬਾਈ ਯਾਰ, ਕੱਲੇ ਹੁਣ ਇਕਵੰਜਾ ਸੌ ਰੁਪਿਆ ਫੀਸ ਰੱਖੀ ਆ ਬਾਈ ਯਾਰ, ਬਾਹਲੀ ਤਾਂ ਰੱਖੀ।
ਹਾਂ, ਕਿੰਨੀ ਫੀਸ ਰੱਖੀ ਹੋਈ ਆ? ਠੀਕ ਹੈ ਬਾਈ, ਇੰਨੇ ਸੋਹਣੇ ਜਾਨਵਰ ਆ, ਤੈਨੂੰ ਕੋਈ ਐ ਪੈਸੇ ਵਾਲਾ ਬੰਦਾ ਲਾਲਚ ਨਹੀਂ ਦਿੰਦਾ ਵੀ ਯਾਰ ਵੇਚ ਦੇ ਬੱਕਰੀਆਂ?
ਆਪਾਂ ਆਪ ਹੀ ਨਹੀਂ ਵੇਚਦੇ ਬਾਈ ਜੀ, ਆਪਾਂ ਨੂੰ ਮਰ ਜਾਂਗੇ ਇਹਨਾਂ ਬਿਨਾਂ ਜੀ।
ਅੱਛਾ
ਦਸ ਪੰਜ ਤਾਂ ਰੱਖਾਂਗੇ ਜੇ ਬਾਹਲੀਆਂ ਨਹੀਂ ਤਾਂ।
ਠੀਕ ਹੈ। ਆਪ ਹੀ ਚਰਾਈ ਤੇ ਜਾਂਦੇ ਹੋ ਫਿਰ ਬਾਹਰ ਅੰਦਰ?
ਹਾਂਜੀ ਆਪ ਇਕੱਲੇ ਹੀ ਹੁੰਦੇ ਆ ਜੀ ਘਰੇ।
ਘਰੇ ਵੀ ਪਾਉਣੇ ਹੋ ਕੋਈ ਫੀਡ ਇਹਨਾਂ ਨੂੰ?
ਹਾਂਜੀ ਸਾਡੀਆਂ ਸਾਰੀਆਂ ਹੀ ਚੱਲਦੀਆਂ, ਟਵਾਣਾ ਸੀਸ ਜਿਹੜਾ ਆਇਆ ਚੱਲੀ ਜਾਂਦਾ ਜੀ।
ਅੱਛਾ, ਉਹ ਦੱਸਦੀਆਂ ਵੀ ਆ ਬਈ।
ਤੇ ਆਹ ਬਾਈ ਜੀ ਆਪਣੀ ਜਿਹੜੀ ਮਾਣੂ ਕੇ ਗੱਲ ਪਹਿਲੇ ਨੰਬਰ ਤੇ ਪੱਠ ਆਈ ਸੀ, ਕੂਲਰ ਜਿੱਤਿਆ ਸੀ, ਇਹ ਉਹਦੀ ਸਕੀ ਭੈਣ ਆ ਜੀ।
ਅੱਛਾ
ਇਹਦੀ ਭੈਣ ਵੀ ਬਾਈ ਜਗਦੀਸ਼ ਲੈ ਗਿਆ ਸੀ ਬਾਰਡਰ ਵਾਲਾ ਜੀ।
ਠੀਕ।
ਉਹ ਯਾਨੀ ਕਿ ਪੱਠ ਹੁਣ ਮਰ ਗਈ ਜੀ, ਅਟੈਕ ਹੋ ਗਿਆ ਉਹਨੂੰ ਉੱਥੇ ਜਾ ਕੇ।
ਅੱਛਾ, ਬੱਕਰੀਆਂ ਫਿਰ ਕਿੰਨੇ ਕਿੰਨੇ ਦੀਆਂ ਵੇਚ ਦਿੰਦੇ ਹੋ ਵੱਡੀਆਂ ਬੱਕਰੀਆਂ ਜਿਵੇਂ?
ਆਪਾਂ ਹਜੇ ਤੱਕ ਤਾਂ ਬਾਈ ਯਾਰ ਸੱਠ ਪੈਂਹਠ ਕੁ ਦੇ ਹਜ਼ਾਰ ਦੇ ਵਿੱਚ ਵਿੱਚ ਹੀ ਵੇਚੀ ਆ, ਆਪਾਂ ਐਵੇਂ ਕਹੇ ਜਾਈਏ ਬਾਹਲਾ ਵੇਚਦੀ ਨਹੀਂ ਵੇਚੀ ਜੀ।
ਠੀਕ ਹੈ। ਤੇ ਬੱਚਾ ਕੀ ਰੇਟ ਦਾ ਦੇ ਦਿੰਦੇ ਹੋ?
ਹਾਂ ਬੱਚਾ ਬਾਈ ਜੀ ਇਦੋਂ ਪਹਿਲਾਂ ਤਾਂ ਅਸੀਂ ਰਿਜ਼ਲਟ ਹੀ ਤਿਆਰ ਕੀਤਾ ਜੀ, ਸੇਲ ਪਰਚੇਜ ਦਾ ਕੰਮ ਤਾਂ ਹੁਣ ਕਰਾਂਗੇ।
ਹੂੰ ਠੀਕ ਹੈ।
ਇਦੋਂ ਪਹਿਲਾਂ ਤਾਂ ਅਸੀਂ ਬਰੀਡਿੰਗ ਹੀ ਤਿਆਰ ਕੀਤੀ ਹੈ।
ਆਪਦੀਆਂ ਪੱਠਾਂ ਦੇ ਬੱਚੇ ਵੇਚਦੇ ਹੋ ਕਿ ਬਾਹਰੋਂ ਵੀ ਲੈ ਲੈਂਦੇ ਹੋ ਬੱਕਰੀ ਕੋਈ?
ਇੱਕ ਜੇ ਕੋਈ ਸੋਹਣੀ ਲੱਗੇ ਤਾਂ ਲੈ ਲਈਦੀ ਆ ਜੀ, ਤੇ ਨਹੀਂ ਉਵੇਂ ਨਹੀਂ ਆਪਾਂ ਲੈਂਦੇ ਜੀ।
ਠੀਕ ਹੈ। ਹੋਰ ਦਿਖਾਈ ਬਈ ਬੱਕਰੀਆਂ।
ਹਾਂਜੀ
ਦੇਖੋ ਬਾਈ, ਬਹੁਤ ਸੋਹਣੀਆਂ ਬੱਕਰੀਆਂ ਬਾਈ ਕੋਲੇ। ਲਓ ਬਾਈ, ਕਰੋ ਚੈੱਕ।
ਓਏ।
ਆ ਗਈ, ਭੂਰਾ ਰੰਗ ਆ ਬਾਈ ਇਹ?
ਇਹ ਹੀ ਲਾਲ ਸੇਰੀ ਜੀ।
ਲਾਲ ਸ਼ੇਰੀ, ਲਾਲ ਭੂਰੀ ਜੀ ਹਨਾ।
ਬਾਈ ਪੰਮੇ ਵਾਲਾ ਫੇਵਰੇਟ ਰੰਗ ਜੀ।
ਠੀਕ ਆ ਬਾਈ, ਇਹਦੀ ਕੀ ਡਿਟੇਲ ਆ ਬਾਈ ਬੱਕਰੀ ਦੀ?
ਇਹ ਬੱਕਰੀ ਤਾਂ ਜੀ ਸੂਏ ਲੱਗੀ ਹੋਈ ਆ ਜੀ।
ਅੱਛਾ
ਤੇ ਬਸ ਆਪਾਂ ਕੁਆਲਿਟੀ ਆ ਜੀ, ਇਹ ਖਰੀਦੀ ਆ ਬਾਈ ਸ਼ਿੰਗਾਰ ਤੋਂ, ਰਾਜਗੜ੍ਹ ਵਾਲੇ ਤੋਂ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂਜੀ, ਆਪਾਂ ਸ਼ੇਰੇ ਕਲਰ ਦੇ ਫੈਨ ਆ ਜੀ ਥੋੜੇ ਜਿਹਾ ਆਪਾਂ ਫਿਰ। ਖਿੱਚ ਲਈ।
ਤੇ ਲਵਾਈ ਆ ਹੁਣ ਬੱਕਰਿਆਂ ਤੋਂ ਆਪਦਿਆਂ ਤੋਂ?
ਹਾਂ, ਭਰਾਈ ਆ ਜੀ, ਆਪਣੇ ਤੇਲੇ ਬੱਕਰੇ ਤੋਂ ਭਰਾਈ ਹੋਈ ਆ ਜੀ।
ਤੇਲੇ ਬੱਕਰੇ ਤੋਂ। ਬਹੁਤ ਸੋਹਣੀ ਬੱਕਰੀ ਆ ਬਈ ਹਨਾ, ਜਾਤ ਚ ਆ ਪੂਰੀ ਤੇ ਵੱਡੇ ਫਰੇਮ ਦੀ ਆ, ਵੱਡੀ ਪੇਟੀ ਦੀ ਆ ਬੱਕਰੀ। ਕਿੰਨੇ ਟਾਈਮ ਦੀ ਗੱਭਣ ਹੋ ਗਈ ਇਹ?
ਇਹ ਹੈਗੀ ਆ ਜੀ ਦੋਵਾਂ ਢਾਈਆਂ ਕੁ ਮਹੀਨਿਆਂ ਦੀ ਹੈ ਜੀ।
ਠੀਕ ਹੈ। ਕਿੰਨੇ ਬੱਚੇ ਦੇਊਗੀ ਤੇਰੇ ਹਿਸਾਬ ਨਾਲ ਬਾਈ?
ਤੇ ਆਹ ਇਹ ਬੱਚੇ ਬਾਈ ਤਿੰਨ ਵੀ ਦੇ ਸਕਦੀ ਆ, ਚਾਰ ਵੀ ਦੇ ਸਕਦੀ ਆ, ਇਹ ਮੇਰੀ ਖੁਰਾਕ ਤੇ ਆ ਜੀ।
ਅੱਛਾ।
ਇਹ ਮੈਂ ਇਹਨੂੰ ਜਿੱਦਾਂ ਦੀ ਵੀ ਡਾਈਟ ਪਾਉਂਗਾ ਵੀ ਜੋੜਾ ਤਾਂ ਦਊਗੀ।
ਹਾਂ, ਠੀਕ ਹੈ, ਠੀਕ।
ਤੇ ਆਹ ਬੱਕਰੀ ਜਿਹੜੀ ਆਪਣੀ ਪਹਿਲੇ ਨੰਬਰ ਤੇ ਆਈ ਸੀ ਉੱਥੇ ਫੂਲੇ ਵਾਲੇ ਜੀ, ਪੱਠ ਛੇ ਦੰਦ, ਇਹ ਉਹਦੀ ਧੀ ਆ ਜੀ।
ਅੱਛਾ, ਠੀਕ ਹੈ।
ਉਹ ਵੀ ਪੱਠ ਆਪਣੀ।
ਮੇਲਿਆਂ ਮੂਲਿਆਂ ਤੇ ਜਾਂਦਾ ਰਹਿਣਾ ਬਈ ਫਿਰ ਸਾਰੇ ਕੰਪੀਟੀਸ਼ਨ?
ਹਾਂਜੀ, ਬਹੁਤ ਸਾਰੇ ਹੀ ਦੇਖੇ ਆ ਜੀ।
ਕਿੱਥੇ ਕਿੱਥੇ ਮੇਲਿਆਂ ਤੇ ਜਿੱਤਿਆ ਜਾਨਵਰ ਆਪਣੇ?
ਆਪਣੇ ਮੁੱਲਾਪੁਰ ਵੀ ਬੱਕਰਾ ਆਹ ਜੀ ਆ ਗਿਆ ਸੱਤਵੇਂ ਨੰਬਰ ਤੇ ਵੱਡੇ ਸ਼ੋਅ 'ਚ ਜੀ ਐਤਕੀ।
ਅੱਛਾ, ਠੀਕ ਹੈ,
ਤੇ ਪਹਿਲਾ ਜੀ ਫੂਲੇ ਵਾਲੇ ਵੀ ਦੋ ਦੰਦ ਦੇ ਵਿੱਚ ਇਹ ਦੂਜੇ ਤੀਜੇ ਨੰਬਰ ਤੇ ਆਇਆ ਹੋਇਆ ਜੀ।
ਠੀਕ ਹੈ ਬਾਈ।
ਤੇ ਉੱਥੇ ਆਪਣੀ ਇੱਕ ਛੇ ਦੰਦ ਦੇ ਵਿੱਚ ਪੱਠ ਆਈ ਸੀ ਪਹਿਲੇ ਨੰਬਰ ਤੇ ਜੀ।
ਹੂੰ,
ਇੱਕ ਆ ਮਾਣੂ ਕੇ ਪਹਿਲੇ ਨੰਬਰ ਤੇ ਇੱਥੇ ਵੀ ਪੱਠ ਆਈ ਸੀਗੀ ਆਪਣੀ।
ਠੀਕ ਹੈ ਬਾਈ।
ਹਾਂਜੀ,
ਬਹੁਤ ਸੋਹਣੇ ਜਾਨਵਰ ਆ ਬਾਈ ਕੋਲੇ ਹਨਾ। ਹੋਰ ਵੀ ਦਿਖਾ ਦੇ ਬਾਈ ਬੱਕਰੀਆਂ ਕੋਈ ਇੱਕ ਦੋ। ਲਓ ਬਾਈ,
ਦਿਖਾ।
ਕਾਲੀ ਬੱਕਰੀ ਦਿਖਾਉਣਾ ਤੁਹਾਨੂੰ ਬਾਈ ਦੀ ਹਨਾ, ਜੈਡ ਬਲੈਕ। ਲਓ ਬਾਈ, ਇਹ ਵੀ ਘਰ ਦੀ ਆ ਬਾਈ?
ਹਾਂਜੀ, ਘਰ ਦੀਆਂ ਜੀ।
ਇੱਥੇ ਢਾਲਾ ਬਸ। ਲਓ ਬਾਈ, ਸੂਣ ਵਾਲੀ ਆ ਹੁਣ ਇਹ?
ਇਹ ਦੂਜੇ ਸੂਏ ਪੱਠ ਹੁਣ ਸੂਗੀ ਜੀ। ਹਾਂ, ਹੁਣ ਲੋਡ ਕਰਾਈ ਵੀ ਆ ਜੀ।
ਦੇਖੋ ਬਾਈ, ਧੌਣ ਧੂਣ ਬਹੁਤ ਆ ਪੱਠ ਦੀ ਹਨਾ, ਨੱਕ ਮੂੰਹ ਦੀ ਬਹੁਤ ਸੋਹਣੀ ਆ।
ਅੱਠ ਦੰਦ ਫਰੈਸ਼ ਆ ਜੀ।
ਲਓ ਬਾਈ, ਕਰੋ ਚੈੱਕ। ਕਿਹੜੇ ਬੱਕਰੇ ਤੋਂ ਲਵਾਈ ਆ ਬਾਈ ਇਹ?
ਇਹ ਆਪਾਂ ਜੀ ਤੇਲੇ ਤੋਂ ਹੀ ਲਵਾਈ ਆ, ਥੋੜੀਆਂ ਜਿਹੀਆਂ ਵੱਧ ਲਵਾਉਣੀਆਂ ਇਹ ਤੋਂ ਬੱਕਰੀਆਂ। ਇਹਦਾ ਕਲਰ ਦਾ ਬੜਾ ਪਿਆਰਾ ਆਈ ਜਾਂਦਾ ਜੀ।
ਅੱਛਾ, ਠੀਕ ਹੈ, ਠੀਕ ਹੈ।
ਓਏ
ਬਹੁਤ ਸੋਹਣੀ ਬੱਕਰੀ ਆ ਬਾਈ। ਬਾਈ ਹੁਣ ਕੋਈ ਬੱਚਾ ਬੁੱਚਾ ਹੈਗਾ ਸੇਲ ਆਪਣੇ ਕੋਲੇ? ਛੋਟੇ
ਕਿਹੜਾ?
ਛੋਟੇ ਬੱਚੇ ਹੈਗੇ?
ਹਾਂ, ਛੋਟੇ ਬੱਚੇ ਤਾਂ ਨਹੀਂ ਜੀ, ਹੁਣ ਸੂਣਗੀਆਂ ਬੱਕਰੀਆਂ ਜੀ, ਫਿਰ ਉਦੋਂ ਦੇ ਦਾਂਗੇ ਜੀ ਸਾਰੇ ਬੰਦਿਆਂ ਨੂੰ।
ਅੱਛਾ, ਠੀਕ ਹੈ ਬਾਈ।
ਤੇ ਹਾਂ, ਇਹ ਚਾਰ ਦੰਦ ਪੱਠ ਲਾ ਗਈ ਜੀ।
ਆਹ ਬੱਕਰੀ ਦੀ ਕੀ ਡਿਟੇਲ ਆ ਬਾਈ? ਇਹ ਲਵਾਤੀ ਇਹ?
ਨਹੀਂ ਜੀ, ਇਹ ਵੀ ਫੰਡਰੀ ਹੈ, ਛੇ ਦੰਦ ਹੀ ਕਰਾਵਾਂਗੇ ਜੀ।
ਇਹ ਵੀ ਨਹੀਂ ਲਵਾਈ ਬਾਈ। ਇਹਨਾਂ ਦੀ ਸੰਭਾਈ ਕਿਵੇਂ ਕਰਦਾ? ਪੱਠਾਂ ਪਲੀਆਂ ਬਹੁਤ ਆ ਯਾਰ ਹਨਾ, ਚਮਕ ਬੜੀ ਆ।
ਬਾਈ ਬਸ ਆਮ ਜੀ ਗੱਲ ਹੀ ਆ, ਕੋਈ ਬਾਹਲਾ ਵੱਡਾ ਫਾਰਮੂਲਾ ਹੈ ਨਹੀਂ, ਜਾਣੀ ਕਿ ਤਿੰਨ ਕੁ ਸੌ ਰੁਪਈਆ ਬੱਕਰੀਆਂ ਖਾਂਦੀਆਂ ਬਾਈ ਸਾਰਾ, ਲੋਕਾਂ ਵਾਲੀ ਦਾ ਬਾਹਲਾ ਕੁਛ
ਤਿੰਨ ਸੌ ਇੱਕ ਬੱਕਰੀ ਕੇ ਸਾਰੀਆਂ ਕੀ ਪਾਉਣੇ ਹੋ?
ਸਾਰੀਆਂ ਹੀ। ਬਸ ਆ ਨੀਰਾ ਜੀ ਬਾਰਡਰ ਵਾਲਾ ਗਵਾਰੀ ਦਾ, ਤੇ ਬਸ ਡੂਢ ਕੁ ਸੌ ਰੁਪਈਏ ਦੀ ਟਵਾਣਾ ਫੀਡ ਖਾਂਦੀਆਂ ਜੀ, ਤੇ ਬਸ ਸ਼ੱਕਰ ਵਾਲਾ ਪਾਣੀ ਪੀਂਦੀਆਂ, ਕਿਲੋ ਕੁ ਸ਼ੱਕਰ ਨਾਲ ਸੈੱਟ ਸਾਰਿਆਂ ਨੂੰ ਇਕੱਠਾ ਜੀ, ਸਿਸਟਮ ਬਣਿਆ ਹੋਇਆ ਜੀ।
ਹਾਂ, ਅੱਛਾ, ਸਾਰਿਆਂ ਨੂੰ ਇਕੱਠਾ ਹੀ ਪਾ ਦਿੰਨਾ। ਠੀਕ ਹੈ, ਦੇਖ ਲਾ ਕੋਈ ਗੁੱਝੀ ਨਾ ਹੋਵੇ ਗੱਲ, ਦੱਸ ਦੇ ਕੋਈ ਗੁਰਮੰਤਰ ਯਾਰ।
ਨਹੀਂ ਜੀ ਨਹੀਂ,
ਹੈ ਪੱਠਾਂ ਪਲੀਆਂ ਬਹੁਤ ਆ ਬਾਈ।
ਆ ਪਾਗਲ ਹੋ ਗਿਆ ਜੀ ਇਹਨਾਂ ਪਿੱਛੇ।
ਹੈ ਅੱਛਾ, ਸ਼ੌਂਕ ਕਿੰਨਾ ਕਾ ਬੱਕਰੀਆਂ ਦਾ ਬਾਈ?
ਮੈਂ ਜਾਨ ਤੋਂ ਵੀ ਵੱਧ ਗਿਆ ਜੀ। ਮਾਰ ਪੰਜ ਚਾਰ ਤਾਂ ਰੱਖਾਂਗੇ ਜੀ ਮਰਦੇ ਸਮੇਂ ਤੱਕ ਵੀ, ਬਾਹਲੀਆਂ ਨਹੀਂ ਤਾਂ।
ਅੱਛਾ, ਘਰੋਂ ਸਪੋਰਟ ਪੂਰੀ ਆ
ਬਸ ਠੀਕ ਆ ਜੀ, ਵਧੀਆ ਸੈੱਟ ਆ ਕੰਮ ਵਧੀਆ ਜੀ।
ਪਿੰਡ ਦੇ?
ਆਹ ਬੈਠਿਆ ਸਰਦਾਰ ਆ, ਬਾਈ ਤੋਂ ਸੱਤ ਲੱਖ ਰੁਪਈਆ ਲਿਆ ਜੀ ਆਪਾਂ, ਮਾਰਿਓ ਕੈਮਰਾ ਮੜਾਇਆ।
ਅੱਛਾ ਅੱਛਾ ਬਾਈ,
ਇਹਨੇ ਬਰੀਡ ਆਪਣੇ ਕੋਲੇ ਰੈਡੀ ਕਰਕੇ ਦਿੱਤੀ ਹੈ ਜੀ, ਕਿਉਂ ਪੈਸੇ ਤੋਂ ਬਿਨਾ ਨਹੀਂ ਕੁਛ ਹੁੰਦਾ ਜੀ, ਮਾੜੇ ਬੰਦੇ ਨੂੰ ਕੋਈ ਹੱਥ ਹੀ ਨਹੀਂ ਪਾਉਂਦਾ।
ਠੀਕ ਹੈ ਬਾਈ, ਠੀਕ ਹੈ ਬਾਈ। ਕੋਈ ਹੋਰ ਸੇਲ ਹੈਗਾ ਹੁਣ ਜਾਨਵਰ?
ਤੇ ਮੈਂ ਜਿਹੜੇ ਲੈਵਲ 'ਚ,
ਕੋਈ ਬੱਕਰਾ ਪੱਠ ਦਿਖਾ ਦੇ ਬਾਈ।
ਹਾਂਜੀ ਦਿਖਾ ਦੇਂਗੇ ਜੀ।
ਆਹ ਬੱਚਾ ਸੇਲ ਆ ਜੀ ਹੁਣ।
ਇਹ ਆਪਣਾ ਬੱਕਰਾ ਹੀ ਕਰਦੇ?
ਹਾਂਜੀ, ਆਪਣਾ ਘਰ ਦਾ ਹੀ ਬੱਚਾ।
ਕਿਹੜੇ ਬੱਕਰੇ ਦਾ ਇਹ?
ਇਹ ਇਹਦਾ ਤੇਲੇ ਦਾ ਹੀ ਆ ਬੱਚਾ, ਇਹਦੀ ਮਾਂ ਗੁਰਵਿੰਦਰ ਲੈ ਗਿਆ ਮੁੰਡਾ ਚਹਿਲਾਂ ਵਾਲਾ ਜੀ।
ਅੱਛਾ ਬਈ, ਕੀ ਡਿਟੇਲ ਆ ਬੱਕਰੇ ਦੀ ਇਹਦੀ ਹੁਣ?
ਹੂੰ ਇਹ ਚਾਰ ਦੰਦ ਹੁਣ ਲਾਉਣ ਲੱਗਿਆ ਜੀ, ਹਜੇ ਥੋੜਾ ਜਿਹਾ ਬਿਮਾਰ ਹੋ ਗਿਆ ਸੀਗਾ ਜੀ।
ਦੋ ਦੰਦ ਬੱਕਰਾ ਬਈ, ਚਾਰ ਦੰਦ ਲਾਈ ਜਾਂਦਾ ਹਨਾ।
ਹਾਂ, ਬਿਮਾਰ ਹੋ ਗਿਆ ਸੀ ਤਾਂ ਥੋੜਾ ਜਿਹਾ ਰੁਕ ਗਿਆ ਜੀ। ਹੁਣ ਇਹ ਤੇ ਪਾਇਆ ਹੱਥ ਜਿਹਾ ਕਰੜਾ ਕਰਕੇ, ਜਿੰਨਾਂ ਨੂੰ ਜੀ ਉਹ ਕਹਿੰਦੇ ਆ ਪਾਕਿਸਤਾਨ ਦੇ ਵਿੱਚ ਹੁੰਦੇ ਆ ਜੀ, ਉਹ ਆ ਜੀ।
ਅੱਛਾ, ਉੱਚੇ ਮੱਥੇ ਵਾਲਾ ਬੱਕਰਾ ਹਨਾ, ਕੰਨ ਕੁੰਨ ਬਹੁਤ। ਹੂੰ, ਇਹਦੀ ਮਾਂ ਕਿਹੋ ਜੀ ਸੀ ਬਈ?
ਮਾਂ ਇਹਦੀ ਲਾਲ ਡੱਬੀ ਹੈ ਜੀ, ਲਾਲ ਡੱਬੀ।
ਲਾਲ ਡੱਬੀ ਆ। ਠੀਕ ਹੈ, ਰਿਜ਼ਲਟ ਰਿਜ਼ਲਟ ਵਧੀਆ ਕੱਢੂਗਾ ਇਹ?
ਮਾਂ ਕਹਿੰਦਾ ਸਿਰਾ ਜੀ, ਮਾੜਾ ਹੋ ਹੀ ਨਹੀਂ ਸਕਦਾ ਜੀ।
ਠੀਕ ਹੈ।
ਹਾਂ ਲਿਆਓ
ਲਓ ਬਈ, ਬੱਕਰੀਆਂ ਬਾਈ ਦੀਆਂ ਤੁਹਾਨੂੰ ਸਾਰੀਆਂ ਦਿਖਾ ਦਿਆਂ ਬਈ। ਇਹ ਸ਼ੇਰੀ ਦਿਖਾਈ, ਵੱਡੀ ਬੱਕਰੀ ਹਨਾ।
ਦਿਖਾਉਣ।
ਆ ਵੀ ਬੱਕਰੀ ਜਦੋਂ ਖੜੀਆਂ ਬਈ ਚਰਦੀਆਂ ਨਾ ਬੱਕਰੀਆਂ ਜਾਂਦੀਆਂ ਸੜਕ ਤੋਂ ਦੀ, ਤਾਂ ਲੋਕ ਬਈ ਖੜ ਖੜ ਦੇਖਦੇ ਆ ਫਿਰ।
ਮਾਂ ਕਹਿੰਦਾ ਯਾਰ ਬਾਪੂ ਦੀ ਕਿਰਪਾ। ਛੇ ਦੰਦ ਬਾਠਾ ਬਾਈ, ਲੋਕੀ ਕਹਿ ਦਿੰਦੇ ਆ ਛੇ ਦੰਦ ਇੱਥੇ ਲੈ ਜਾਣੀ ਬਾਈ ਬਹੁਤ ਔਖੀ ਆ।
ਹਾਂ, ਆ ਲਓ ਬਈ ਦਿਖਾ ਦਿੰਨੇ ਆ, ਦੇਖੋ ਬਈ ਕਰੋ ਚੈੱਕ।
ਕੱਢਿਆ ਹਜੇ ਬਾਈ ਪੰਜ ਮੱਚ।
ਤੇ ਹਾਈਟ ਕਿੰਨੀ ਹੋਊਗੀ?
ਹਾਈਟ ਇਹ ਕਰ ਗਈ ਹੋਊਗੀ ਲਗਭਗ ਬਿਆਲੀ ਇੰਚ ਜੀ।
ਹਾਂ ਦੇਖੋ ਬਈ,
ਲੈ ਜੂੰਗਾ ਇਹਨੂੰ ਮੈਂ ਚੁਤਾਲੀ ਤਰਤਾਲੀ ਚੁਤਾਲੀ ਤੱਕ ਲੈ ਜਾ।
ਜਿਹੜੀਆਂ ਬਈ ਨਸਲਾਂ ਜਾਂ ਜਾਨਵਰ ਬਣਦੇ ਆ ਨਾ, ਇਹ ਮਿਹਨਤ ਨਾਲ ਬਣਦੇ ਆ ਕਰਮਾਂ ਦੇ ਸਿਰ ਤੇ ਹਨਾ।
ਖੋਲ ਦੇ ਰੱਸਾ ਜਾ। ਬਹੁਤ ਸੰਘਰਸ਼ ਕੀਤਾ ਬਾਈ ਯਾਰ, ਅੱਖ ਵੀ ਪਾਟ ਗਈ, ਫ੍ਰੈਕਚਰ ਹੋਇਆ ਵਾ, ਨਾ ਦੂਰੀ ਯਾਰ ਲੈਂਚ ਪਿਆ ਵਾ ਇਹਨਾਂ ਜੀ।
ਹੂੰ, ਅੱਛਾ, ਕੀ ਗੱਲ ਹੋ ਗਈ ਸੀ?
ਟਕੋਲੀ ਵੱਜ ਗਈ ਸੀ ਬਾਈ ਟਾਹਲੀਆਂ ਵੱਜਦੇ ਵੜਦੇ ਦੀ।
ਅੱਛਾ
ਫੇਰ ਵੀ ਆਪਾਂ ਇਹਨਾਂ ਦਾ ਸਾਥ ਨਹੀਂ ਛੱਡਿਆ ਜੀ ਕਰਮ ਵਾਲੀਆਂ ਦਾ।
ਠੀਕ ਹੈ। ਕਦੇ ਮਨ ਨਹੀਂ ਅੱਕਿਆ ਚਾਰਨ ਜਾਂਦੇ ਜਦੋਂ ਵੀ?
ਨਾ ਜੀ, ਘਰੇ ਭਾਈ ਦਾ ਜੀ ਖੁੱਲਾ ਸਮਾਨ ਬੰਦ ਕਰਕੇ ਹੀ ਲਿਜਾਈ ਦੀਆਂ, ਗੇੜਾ ਹੀ ਕੱਢ ਦੀਆਂ ਸ਼ੌਂਕ ਦਾ।
ਅੱਛਾ ਠੀਕ ਹੈ ਬਾਈ। ਆਹ ਬੱਕਰਾ ਕਿਵੇਂ ਆ?
ਇਹ ਵੀ ਬੱਚਾ ਸੋਹਣਾ ਜੀ, ਦੋ ਦੰਦ ਹੁਣ ਲਾਉਣ ਲੱਗਿਆ ਜੀ।
ਅੱਛਾ, ਇਹ ਵੀ ਆਪਣਾ ਹੀ ਆ?
ਹਾਂਜੀ, ਇਹ ਵੀ ਆਪਣਾ ਹੀ,
ਠੀਕ ਹੈ ਬਾਈ, ਕਾਲਾ ਡੱਬਾ ਬੱਚਾ ਬਾਈ ਹਨਾ, ਦੋ ਦੰਦ ਲਾ ਗਿਆ ਬਾਈ।
ਦੋ ਦੰਦ।
ਇਹ ਕਿਵੇਂ ਵਿਕਾਊ ਆ ਇਹ?
ਹਾਂਜੀ, ਇਹ ਵੀ ਸੇਲ ਆ ਬੱਚਾ ਜੀ।
ਠੀਕ ਹੈ ਬਾਈ, ਲਓ ਜੀ। ਠੀਕ ਹੈ ਬਾਈ ਸ਼ਨੀ, ਧੰਨਵਾਦ ਬਾਈ ਬਹੁਤ ਬਹੁਤ।
ਠੀਕ ਹੈ ਜੀ, ਠੀਕ ਹੈ, ਤੁਹਾਡਾ ਵੀ ਧੰਨਵਾਦ ਜੀ।
ਬੱਕਰੀਆਂ ਬਾਈ ਦੀਆਂ ਬਹੁਤ ਸੋਹਣੀਆਂ, ਪ੍ਰਮਾਤਮਾ ਰੰਗ ਭਾਗ ਲਾਵੇ। ਤੇ ਬਰੀਡਰ ਵੀ ਬਾਈ ਨੇ ਦਿਖਾਏ ਆਪਦੇ ਹਨਾ। ਤੇ ਪਿੰਡ ਆਪਣਾ ਕਿੱਥੇ ਪੈਂਦਾ, ਕਰੀ ਦੁਬਾਰੇ ਦੱਸ ਦੇ।
ਇਹ ਬਾਘੇ ਪੁਰਾਣੇ ਕੋਲੇ ਆ ਜੀ, ਬਾਘੇ ਪੁਰਾਣੇ ਤੋਂ ਅੱਠ ਕਿਲੋਮੀਟਰ ਵਾਟ ਭਰਾ ਨੂੰ ਆ ਜੀ ਬਸ।
ਠੀਕ ਹੈ ਬਾਈ, ਬੁੱਧ ਸਿੰਘ ਵਾਲਾ ਮਸ਼ਹੂਰ ਪਿੰਡ ਨੇੜੇ ਆ, ਮਾੜੀ ਮੁਸਤਫਾ ਕੋਟਲਾ ਹਨਾ।
ਹਾਂ ਬੁੱਧ ਸਿੰਘ, ਹਾਂਜੀ ਹਾਂਜੀ ਚਾਚਾ ਬਾਈ ਨੰਬਰ ਦਿਓ ਮੇਰਾ।
ਤੇ ਬਾਈ ਦਾ ਨਾਂ ਸ਼ਨੀ, ਜਦੋਂ ਮਰਜ਼ੀ ਆ ਕੇ ਪੁੱਛ ਲਿਓ। ਤੇ ਨੰਬਰ ਬਾਈ ਦਾ ਆਪਾਂ ਸਕਰੀਨ ਤੇ ਚਲਾ ਦਿਆਂਗੇ ਬਾਈ, ਠੀਕ ਆ। ਜਿਹੜੇ ਭਰਾ ਨੇ ਕੋਈ ਬੱਚਾ ਲੈਣਾ, ਕੋਈ ਜਾਣਕਾਰੀ ਲੈਣੀ ਆ, ਤਾਂ ਬਾਈ ਨਾਲ ਸੰਪਰਕ ਕਰ ਲਿਓ। ਠੀਕ ਆ ਬਾਈ, ਧੰਨਵਾਦ।
ਠੀਕ ਹੈ।